ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਫਤਿਹਗੜ੍ਹ ਚੂੜੀਆਂ, ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਆ। ਗੋਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਤਾਜ਼ੀਆਂ ਸੂਈਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਹਰਪ੍ਰੀਤ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਹੋਰ
ਤੇ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਮ ਮੇਰਾ ਗੋਰਾ ਆ, ਪਿੰਡ ਫਤਿਹਗੜ੍ਹ ਚੂੜੀਆਂ, ਸ਼ਹਿਰ ਹੀ ਲਾ ਲਓ, ਸ਼ਹਿਰ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਹੀ ਫਤਿਹਗੜ੍ਹ ਚੂੜੀਆਂ ਹੀ ਆ।
ਠੀਕ ਹੈ ਜੀ।
ਤੇ ਬਟਾਲਾ 20 ਕੁ ਕਿਲੋਮੀਟਰ ਤੇ ਇੱਧਰੋਂ ਅੰਮ੍ਰਿਤਸਰ ਵੀ 20 ਕੁ ਹੀ ਆ।
ਹਾਂਜੀ।
ਡੇਰਾ ਬਾਬਾ ਨਾਨਕ ਵੀ 20 ਕਿਲੋ, 18 ਕੁ ਅਜਨਾਲਾ ਲਾਗੇ ਵਿਚਕਾਰ ਜੇ ਬੈਠੇ ਆ।
18 20 ਅਜਨਾਲਾ ਜਿੰਨਾ ਵਿਚਕਾਰ ਜੀ ਹਨਾ। ਤੇ ਮਜੀਠਾ ਕੋਈ 10 ਕਿਲੋਮੀਟਰ ਹੋਣਾ ਵਾ।
ਹਾਂਜੀ ਹਾਂਜੀ, ਮੀਠਾ ਹਾਂ ਲਾਗੇ ਹੀ ਆ।
ਠੀਕ ਹੈ। ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਆ ਤੇ ਪਰ ਸ਼ਹਿਰ ਆਪਾਂ ਨੂੰ ਲਾਗੇ ਅੰਮ੍ਰਿਤਸਰ ਆ ਮੇਨ ਹਨਾ।
ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਅੰਮ੍ਰਿਤਸਰ ਹੈ। ਹਾਂਜੀ, ਗੁਰਦਾਸਪੁਰ 60 ਕਿਲੋਮੀਟਰ ਦੂਰ ਆ, ਅੰਮ੍ਰਿਤਸਰ ਆਪਾਂ ਨੂੰ ਸਾਰਾ 20-22 ਕਿਲੋਮੀਟਰ ਆ।
ਗੁਰਦਾਸਪੁਰ ਇੱਥੋਂ 60 ਕਿਲੋਮੀਟਰ ਆ। ਇਹ ਆ ਵੀ ਆਖਰੀ ਆ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਫਿਰ ਅੰਮ੍ਰਿਤਸਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹਨਾ।
ਅੰਮ੍ਰਿਤਸਰ ਸ਼ੁਰੂ ਹੋ ਜਾਂਦਾ। ਹਾਂਜੀ ਹਾਂਜੀ।
ਠੀਕ ਹੈ। ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ 9142956000, ਫੇਰ ਬੋਲ ਦੇਣਾ ਇੱਕ ਵਾਰੀ, 9142956000।
ਠੀਕ ਹੈ। ਤੇ ਸ਼ੁਰੂਆਤ ਆ ਤਾਜੀ ਸੂਈ ਵੈੜ ਤੋਂ ਕਰ ਦਈਏ।
ਇਹ ਹਰਪ੍ਰੀਤ ਜੀ ਕੱਲ ਦੀ ਸੂਈ ਮਨੇਰ ਦੀ, ਬਹੁਤ ਬਹੁਤ ਵੱਛੀ ਚੰਗੀ ਆ, ਮੂੰਹ ਚਾਰ ਦੰਦ ਆ ਵੱਛੀ, ਥਣ ਥੁਣ ਥੋੜਾ ਜਿਹਾ ਨਾ ਭਲ ਚ ਆ।
ਕਾਫੀ ਕਮਾਲ ਦੀ ਹੈ ਨਾ, ਚੰਗੀ ਤਿਆਰ ਹੋਈ ਹੈ ਥੱਲਿਓ। ਇਹ ਕਰੀ ਆ ਥਾਣ ਇਹਦੇ ਦੇਖ ਸਕਦੇ ਜੇ, ਪਿਓਰ ਮੂੰਹ ਚਾਰ ਦੰਦ ਆ ਤੇ ਹੱਲੇ ਥੋੜੇ ਭਲਾ ਵੀ ਹੈਗੀਆਂ ਹਵਾਨੇ ਤੇ 19 21 ਜੀਆਂ ਵਾ।
ਹਾਂਜੀ, 19 21 ਜੀ।
ਤੇ ਬੱਚਾ ਗਿਆ ਮਗਰ ਇਹਦੇ?
ਇਹ ਵੱਛਾ ਜੀ।
ਮਗਰ ਇਹਦੇ ਬੱਚਾ ਆ ਗਿਆ।
ਹਾਂ, ਬਾਕੀ ਬਹੁਤ ਚੰਗੀ ਵੱਛੀ ਆ।
ਇਹਦੇ ਬੋਲੇ 'ਚ ਹੀ ਆ ਗਏ।
ਬੋਲੇ ਜੀ ਬੋਲੇ, ਕੱਲ ਦੀ ਸੂਈ ਮਨੇਰ ਦੀ। ਬਾਕੀ ਠੰਡੀ ਠੰਡੀ ਬੜੀ ਹਰਪ੍ਰੀਤ ਜੀ, ਵੇਖੋ ਲੇਵਾ ਲੋਵਾ ਦਿਖਾ ਦੇ ਕਰੀਏ ਚੰਗੀ ਤਰ੍ਹਾਂ।
ਅੱਛਾ,
ਇਹ ਆ ਦੇਖੋ 15 ਕਿਲੋ ਬੋਲਾ ਜਿਹੜਾ ਕਹਿਣ ਵਾਲਾ, ਜਿਹੜਾ ਕਹੀ ਜਾਈਏ 18 ਕਿਲੋ, ਉਹ ਨਹੀਂ, 15 ਕਿਲੋ ਮੈਂ ਤਿਆਰ ਨੈਟ ਬੋਲਾ ਹੀ ਆ।
ਦੁੱਧ ਕਿੰਨਾ ਭਰੀ ਜਾਊਗੀ ਉਤਨਾ ਹੀ? ਅੱਛਾ, ਮੌਕੇ ਤੇ ਤਿਆਰ ਜਿਹੜਾ।
ਹਾਂ, ਖੋਲੀ ਵੱਛੀ,
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
20 ਕਿਲੋ ਤੋਂ ਬਾਹਰ ਜਾਊ ਵੱਛੀ।
ਅੱਛਾ, 20 ਬਾਹਰ ਜਾਈ।
ਬਹੁਤ ਕੁਆਲਿਟੀ ਕੁਆਲਿਟੀ ਵਾਲੀ ਵੱਛੀ ਹੈ ਚੰਗੀ।
ਤੇ ਸੂਆ?
ਚਾਰ ਦੰਦ ਦੇ ਮੂੰਹ ਦੋ ਦੂਜੇ ਸੂਏ ਸੂਈ, ਖੀਰੀ ਸੂਈ ਪਹਿਲੇ।
ਅੱਛਾ, ਮੂੰਹ
ਹਾਂ, ਪਹਿਲੇ ਨੇ 17-18 ਕਿਲੋ ਦਿੱਤਾ ਜੀ। ਇਹ ਵੱਛੀ
ਪਹਿਲਾ ਸੂਆ ਕਹਿੰਦੇ ਵੀ ਖੀਰੀ ਸੂਈ ਸੀ ਤੇ ਹੁਣ ਜਿਹੜਾ ਵਾ ਦੂਸਰਾ ਸੂਆ ਚਾਰ ਦੰਦ ਦੀ ਸੂਈ ਆ।
ਬਹੁਤ ਚੰਗੀ ਵੱਛੀ ਹੈ, ਨਾਲਾਂ ਨੂੰ ਆਇਆ ਮਾਨੇ ਦਿਖਾ, ਦੰਦ ਦਿਖਾਓ ਦਿਖਾਓ।
ਦੰਦ ਵੀ ਦਿਖਾ ਦਈਏ ਦੇਖ ਕੇ। ਬਾਕੀ ਦੂਸਰਾ ਸੂਆ ਚਾਰ ਦੰਦ ਸੂਣਾ ਇਹ ਵੀ ਮਾਇਨੇ ਰੱਖਦਾ ਵਾ।
ਹਾਂ, ਆ ਵੇਖੋ।
ਹਾਂ, ਦੇਖ ਸਕਦੇ ਜੀ।
ਹਾਂਜੀ,
ਠੀਕ ਹੈ ਜੀ।
ਬਾਕੀ ਇਧਰ ਨਾੜਾਂ ਨੂੰ ਦਿਖਾਵਾਂਗੇ।
ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ। ਬਾਕੀ ਤਾਜੀ ਸੂਈ ਆ, ਥੋੜੀ ਲੱਪੇ 'ਚ ਆ, ਫਿਕਸ ਆਰਡਰ ਦੀ ਆ ਜਿਹੜੀ। ਗਾਂ ਨੂੰ ਵੀ ਹਵਾਨਾ ਚੰਗਾ ਤੇ ਹਵਾਨਾ ਦੇਖ ਸਕਦੇ ਪਛਾਣ ਵੀ ਚੰਗਾ ਤੇ ਪਿੱਛੇ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਦਿਖਣ ਦੀਆਂ।
ਆ ਪੱਠੇ ਪੁੱਠੇ ਚੁੱਕਣ ਡਿਆ ਵੀ ਹਰਪ੍ਰੀਤ ਜੀ, ਬਹੁਤ ਵਧੀਆ ਵੱਛੀ। ਆਹ ਦਿਖਾ
ਆਹ ਦੇਖ ਸਕਦੇ ਜੀ।
ਉਹ ਵੇਖ
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਉਤਰ।
ਦੁੱਧ 20 ਪਲੱਸ ਜਾਊਗੀ ਹਰਪ੍ਰੀਤ ਜੀ।
ਤੇ ਹੱਲੇ ਦੇ ਅਗਲੇ ਸੂਏ ਨੂੰ ਕੱਦ ਨੇ ਹੋਰ ਕਰ ਜਾਣਾ ਤੇ।
ਕਰ ਜਾਣਾ, ਕਰ ਜਾਣਾ। ਇੱਕ ਇੱਕ ਹੁੰਦੀ ਨਾ ਕਹਿ ਦੇਣਾ ਵੀ ਇੰਨਾ ਦੁੱਧ ਆ, ਪਰ ਇੱਕ 15 ਕਿਲੋ ਨੈਟ ਤਿਆਰ ਬੋਲਾ ਆ।
ਹਾਂਜੀ, ਤਿਆਰ ਬੋਲਾ ਹੀ ਆ ਹਨਾ।
ਹਾਂ, ਭਾਵੇਂ ਕੋਈ ਤਿੰਨ ਟਾਈਮ ਚੋਲੇ, ਭਾਵੇਂ ਚਾਰ ਟਾਈਮ ਚੋਲੇ, ਜੇ ਅਗਲੀ ਗਰੰਟੀ ਨਾਲ ਮੰਗਵਾਉਂਦਾ ਤਾਂ ਵੀ ਐ ਪੂਰਾ ਵਾ।
ਅੱਛਾ, ਤੇ ਮੁੱਲ ਫਿਰ ਇਹਦਾ
ਮੁੱਲ ਜਾਇਜ਼ ਹੀ ਕਰਨਾ ਵਾ, 65,000 ਰੁਪਈਆ।
ਕਿੰਨਾ ਕੁ? 65,000,
65,000 ਚ 2000 ਛੋਟ, 63 ਦੀ ਖਾਣਾ ਹੀ।
63,000 ਦੀ।
ਹਾਂ,
ਤੇ ਬਾਕੀ ਇਹ ਆ ਵੀ 2-3 ਹਜ਼ਾਰ ਸਾਈ ਪਾਓ ਤੇ ਬਾਕੀ ਘਰੇ ਪਸ਼ੂ ਮੰਗਾ ਲਓ ਤੇ ਫਿਰ ਬਾਕੀ ਪੈਸੇ ਘਰੇ ਜਾ ਕੇ ਦੇ ਦਿਓ ਹਨਾ।
ਬਸ ਬਸ, ਘਰੇ ਵਸ਼ਮ ਲਓ, ਬਸ ਬਸ।
ਠੀਕ ਹੈ। ਤੇ ਬਾਕੀ ਇਹ ਆ ਵੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਆ ਵੀ ਪਹਿਲਾਂ ਹੀ ਸਾਰਾ ਵੇਖ ਚਾਖ ਕੇ ਪਸੰਦ ਕਰਕੇ ਤੇ ਫਿਰ ਕੋਈ ਸਾਈ ਪਾਵੇ ਹਨਾ।
ਹਾਂਜੀ ਹਾਂਜੀ ਹਾਂਜੀ। ਆ ਬਾਕੀ ਥਣ ਥੁਣ ਵੇਖ ਕੇ, ਬਾਕੀ ਕੱਦ ਕੁੱਦ ਵੇਖ ਕੇ, ਪਰਿਵਾਰ ਨਾਲ ਸਲਾਹ ਕਰਕੇ, ਵੀਡੀਓ ਦਿਖਾ ਕੇ ਫਿਰ ਸਾਈ ਪਾਓ ਸਾਨੂੰ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ। ਬਾਕੀ ਬਹੁਤ ਚੰਗੀ ਵੱਛੀ ਆ ਜੀ,
ਤੇ ਹੁਣ ਇੱਕ ਜਰਸੀ ਤਾਜੀ ਸੂਈ ਜੇ, ਮਗਰ ਕੀ ਜੇ ਇਹਦੇ?
ਜਰਸੀ ਆ ਜੀ, ਮਗਰ ਵੱਛੀ ਬਹੁਤ ਚੰਗੀ। ਵੇਖੋ ਬਹੁਤ ਡੂੰਗ ਡੰਗ ਵੱਛੀ ਦੇ ਵੀ ਵੇਖ ਲਓ ਤੇ ਉਹਦੀ ਬੁੱਧੀ ਦਿਖਾ ਦੇ ਵੇ ਵੱਛੀ।
ਮਗਰ ਜਰਸੀ ਵੱਛੀ ਆ। ਆ ਦੇਖ ਸਕਦੇ ਜੀ, ਦੋਵੇਂ ਵੱਛੀਆਂ ਜਿਹੜੀਆਂ ਵੀ। ਬਾਕੀ ਆ ਨਾੜੂ ਜਿਹੜਾ ਇਹਦਾ ਤਾਜ਼ਾ ਹੀ ਆ ਨਾਲ।
ਹਾਂ ਹਾਂ ਹਾਂ,
ਵੱਛੀ ਮਗਰ ਚੰਗੇ ਟੀਕੇ ਦੀ ਸਾਂਭਣ ਵਾਲੀ ਆ।
ਹਾਂਜੀ,
ਤੇ ਕਰੀ ਥਣ ਤੁਹਾਨੂੰ ਇਹਦੇ ਲਾਗੇ ਤੋਂ ਦਿਖਾਈ। ਆ ਦੇਖ ਸਕਦੇ, ਚੰਗੀ ਗੈਪ ਤੇ।
ਬਹੁਤ ਚੰਗੀ ਵੱਛੀ।
ਇਹ ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹ ਹੋ ਗਏ ਜੇ ਇਹਨੂੰ 8-10 ਦਿਨ ਸੂਈ ਹੋ ਗਏ ਜੀ।
8-10 ਦਿਨ ਹੋ ਗਏ।
ਬਾਕੀ ਵੱਛੀ ਬਹੁਤ ਚੰਗੀ ਚੁੰਗੀ ਬਣਦੀ ਆ, ਵੇਖੋ ਢਿੱਲਾਂ ਢੋਲਾਂ ਬੜੀਆਂ ਨੇ, ਐ ਬਣੂਗੀ ਵੱਛੀ ਚੰਗੀ।
ਤੇ ਦੁੱਧ ਕਿੰਨਾ ਹੁਣ ਤਿਆਰ ਇਹਦੇ ਕੋਲ?
ਹੁਣ 10-11 ਕਿਲੋ ਅਜੇ ਉਹ ਤਿਆਰ ਹੋਣਾ ਜੀ।
ਤੇ ਅਜੇ ਤਾਂ ਵਾਧੂਗੀ ਦੁੱਧੋਂ।
ਹਾਂ, 13-14 ਕਿਲੋ ਕਰ ਜਾਣਾ ਨੇ। ਹਾਂ ਹਾਂ, ਰੋਲ
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਸੋਹਣੀ ਜਰਸੀ ਆ, ਮਗਰ ਵੱਛੀ ਵੀ ਸੋਹਣੀ ਆ।
ਬਹੁਤ ਚੰਗੀ ਵੱਛੀ,
ਚਿਹਰਾ ਦਿਖਾ ਦਈਏ ਤਾਂ ਇੱਕ ਵਾਰੀ ਇੱਥੋਂ ਚੰਗੀ ਤਰ੍ਹਾਂ।
ਬਹੁਤ ਚੰਗੀ ਆ, ਡੂੰਗ ਡੰਗ ਵਾਲੀ ਆ।
ਇੱਕ ਮਿੰਟ ਰੋਕਿਓ ਇੱਥੇ। ਆਹ ਦੇਖ ਸਕਦੇ ਜੀ,
ਇਹ ਦੂਜਾ ਸੂਆ ਸੂਈ ਆ ਵੀਰੇ।
ਦੂਸਰਾ ਸੂਆ ਇਹ ਵੀ ਸੂਈ ਆ। ਤੇ ਬਾਕੀ ਬੜੀ ਪਿਆਰੀ ਜੀ ਜਰਸੀ ਆ।
ਤੇ ਮਾੜੀ ਜਿਹੀ ਭਰਾ ਬਾਕੀ ਦੇ ਬੜੀ ਚੰਗੀ ਵੱਛੀ ਆ। ਫਿਰ ਇਹ ਵਾਧਾ ਇਹ ਆ ਵੀ ਮਗਰੀ ਵੱਛੀ,
ਇਹਦੇ ਮਗਰ ਵੀ ਵੱਛੀ ਆ ਤੇ ਇੱਧਰ ਦੀ ਜੰਮੀ ਪਲੀ ਜਾਪਦੀ ਆ। ਬਾਕੀ ਕੋਈ ਵੀਰ ਆਪਣੀ ਸਮਝ ਕਰ ਲੇ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਜ਼ਿਆਦਾ ਹੀ ਆ।
ਕਿੰਨਾ ਕੁ?
ਇਹ 55 ਦੀ ਦੇ ਦਈਏ,
50 ਚੋਂ ਕਰੀਏ ਛੋਟ, 50 ਚੋਂ ਛੋਟ ਕਰ ਦਈਏ, 48,000 ਦੀ।
2000, 48,000 ਦੀ ਦੇ ਦਾਂਗੇ। ਹਾਂ ਹਾਂ, ਨਾ ਦੇਣੀ 48 ਦੀ।
ਠੀਕ ਹੈ ਜੀ। ਤੇ ਬਾਕੀ ਵੀਰ ਜੀ ਹੁਣੀ ਹਰ ਵਾਰੀ ਕਹਿੰਦੇ ਹੁੰਦੇ ਆ ਵੀ ਆਪਣੀ 2000 ਸਾਈ ਪਵਾ ਲਓ ਤੇ ਬਾਕੀ ਪੈਸੇ ਘਰੇ ਆ ਕੇ ਦੇ ਦਿਓ,
ਹਾਂਜੀ ਹਾਂਜੀ ਹਾਂਜੀ।
ਵੇਖ ਚਾਖ ਕੇ ਚੰਗੀ ਤਰ੍ਹਾਂ। ਤੇ ਹੁਣ ਜਿਹੜੀ ਆਹ ਵਾਲੀ ਜੇ?
ਇਹ ਵੱਛੀ ਤਾਜ਼ੀ ਸੂਈ ਹੈ ਵੀ, ਹੋ ਗਏ ਨੂੰ ਤੇ 10-12 ਦਿਨ ਹੋ ਗਏ ਸੂਈ ਨੂੰ, ਬੱਚਾ ਬੱਚਾ ਮਗਰ।
ਠੀਕ ਹੈ।
ਇਹਦੇ ਥੱਲੇ ਹਰਪ੍ਰੀਤ ਜੀ ਹੁਣ 8 ਕਿਲੋ ਦੁੱਧ ਆ ਜੀ।
ਅੱਛਾ, 8 ਲੀਟਰ ਦੁੱਧ ਆ।
ਹੈਗਾ ਜ਼ਿਆਦਾ ਸੀ, ਥੋੜੀ ਨਾ ਡਾਊਨ ਜਿਹੀ ਹੋ ਗਈ, ਤਾਂ ਕਰਕੇ ਉਹਦੇ ਕਰਕੇ ਘਟ ਗਈ।
ਅੱਛਾ, ਠੀਕ ਹੈ।
ਹੁਣ ਠੀਕ ਹੈ, ਬਿਲਕੁਲ ਵਧੀਆ। ਦੁੱਧ ਫੇਰ ਵੱਜਣਾ ਇਹਨੇ।
ਕਿੰਨਾ ਕਰੀ ਜਾਊਗੀ?
ਇਹ ਚ ਵਾਜੂਗੀ 11-12 ਕਿਲੋ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਂ ਜੋ ਤੋਂ
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੱਕ।
ਆ ਚਵਾਈ ਰੂਹ ਹੀ ਆ, ਪੋਲੀ ਬਹੁਤ ਆ।
ਬਹੁਤ ਚੰਗੀ ਬੂ ਫੇਸ ਫੂਸ ਦਿਖਾ ਵਧੀਆ।
ਅੱਜ ਲੈ ਆਓ। ਬਾਕੀ ਥੋੜੀ ਸਾਂਭਣ ਵਾਲੀ ਆ, ਜਿਹੜਾ ਕੋਈ ਵੀਰ ਸਾਂਭਣ ਵਾਲਾ ਲੈ ਜਾਊਗਾ ਦੁੱਧ ਇਹਨੇ ਚਲੋ ਚੰਗਾ ਭਰੀ ਜਾਣਾ ਇਹਨੇ।
ਉਹ ਚੰਗਾ ਲਈ ਬਰੀਡ ਚੰਗੀ ਆ, ਬਾਕੀ ਉਹ ਥੋੜੀ ਲਿੱਸੀ ਆ, ਸਾਂਭਣ ਵਾਲੀ ਆ।
ਤੇ ਇਹਦਾ ਵੀਰ ਜੀ ਮੁੱਲ ਫਿਰ?
ਚਵਾਈ ਚੁਈ ਆ ਬੜੀ ਪੋਲੀ। ਮੁੱਲ ਇਹਦਾ ਹਰਪ੍ਰੀਤ ਜੀ 35,000 ਦੀ ਹਾਂ ਨਾ ਹੀ ਦੇਣੀ ਹੈ।
35,000 ਦੀ।
ਹਾਂ, ਹੋਰ 2000 ਛੋਟ ਕਰਦਾ, 33,000 ਦੀ ਦੇ ਦਾਂਗੇ।
ਤੇ ਬਾਕੀ ਅੱਛਾ 33,000 ਦੀ।
ਹਾਂ, ਮੌਕੇ ਤੇ ਕੋਈ ਹੋਰ ਛੋਟ ਛਾਪਾ ਕਰ ਦਾਂਗੇ, ਕੋਈ ਦੂਰੋਂ ਆਊਗਾ ਜਾਂ ਆਨਲਾਈਨ ਵੀ ਕੋਈ ਮੰਗਾਏਗਾ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਉਨੇ ਕੇ ਹੀ। ਠੀਕ ਹੈ ਜੀ। ਹਾਂਜੀ,
ਚਵਾਈ ਚੁਈ ਆ ਪੋਲੀ ਆ, ਇੱਕੋ ਜਿਹਾ ਥਣ ਵਧੀਆ, ਭਾਵੇਂ ਜਾਨੀ ਚੋਲੇ ਭਾਵੇਂ ਬੰਦਾ ਚੋਲੇ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ ਬਾਸ ਕਰਕੇ ਤੇ ਤਸੱਲੀ ਕਰਕੇ ਖੜੋ ਜੀ।
ਬਾਕੀ ਠੰਡੀਆਂ ਸਾਰੀਆਂ ਹੀ ਕੋਈ।